ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਭਰਾਵੋ, ਇਸ ਵਾਰ ਪੰਜਾਬ ਦੇ ਵਿੱਚ ਬਹੁਤ ਵੱਡੇ ਰਕਬੇ ਦੇ ਵਿੱਚ ਜਿਹੜੀਆਂ ਆਪਣੇ ਕਿਸਮਾਂ ਬੀਜੀਆਂ ਹੋਈਆਂ ਨੇ, ਉਹਨਾਂ ਦੇ ਵਿੱਚੋਂ ਮੇਨ ਕਿਸਮਾਂ ਜਿੱਦਾਂ ਆਪਾਂ PBW 826 ਕਹਿ ਸਕਦੇ ਆਂਗੇ, ਨਵੇਂ ਬੀਜ ਆਏ ਨੇ ਜਿਹੜੇ ਵਧੀਆ ਲੋਕਾਂ ਨੇ ਬੀਜੇ ਨੇਗੇ, ਵਧੀਆ ਵੀਰਾਂ ਨੇ ਇਹ ਬੀਜ ਖਰੀਦਿਆ ਪਹਿਲਾਂ, ਫਿਰ ਬੀਜੇ ਅਤੇ ਵਧੀਆ ਖੜ੍ਹੇ ਨੇਗੇ। Dbw 327 ਇਹ ਵੀ ਨਵੀਂ ਵੈਰਾਈਟੀ ਹੈ ਕਿਸਾਨ ਵੀਰੋ ਅਤੇ ਵਧੀਆ ਰਕਬੇ ਦੇ ਵਿੱਚ ਬੀਜੀ ਹੋਈ ਹੈ। ਅਤੇ ਜ਼ਿਆਦਾਤਰ ਕਿਸਾਨ ਵੀਰੋ ਆਪਣੇ ਪੰਜਾਬ ਦੇ ਜਿਹੜੇ ਵੱਡੇ ਰਕਬੇ ਦੇ ਵਿੱਚ Dbw 187, 303, 222 ਇਹ ਵੈਰਾਈਟੀਆਂ ਬੀਜੀਆਂ ਜਾਂਦੀਆਂ ਨੇ, 3086 HD, ਬਾਕੀ 2967 ਅਤੇ ਬਰਬਟ ਕਿਸਮ ਵੀ ਬਹੁਤ ਵਧੀਆ ਇਲਾਕਿਆਂ ਦੇ ਵਿੱਚ ਬੀਜੀ ਜਾਂਦੀ ਆ। ਅਤੇ ਕਿਸਾਨ ਵੀਰੋ ਸਾਰੀਆਂ ਕਿਸਮਾਂ ਹੀ ਤਕਰੀਬਨ ਵਧੀਆ ਨੇ, ਸਾਰੀਆਂ ਪੂਰੀਆਂ ਟੌਪ ਦੀਆਂ ਕਿਸਮਾਂ ਨੇ। ਪਰ ਮੈਂ ਆਪਣਾ ਤਜਰਬਾ ਦੱਸਦਾ ਅਤੇ ਜੋ ਮੈਂ ਨੇੜੇ ਤੇੜੇ ਆਪਣੇ ਜਿਹੜੇ ਵੀਰਾਂ ਨੇ ਕਿਸਮਾਂ ਬੀਜੀਆਂ ਹੋਈਆਂ ਨੇਗੀਆਂ, ਮੈਂ ਉਹਨਾਂ ਤੋਂ ਵੀ ਫੀਡਬੈਕ ਲਿਆ। ਅਤੇ ਕਿਉਂਕਿ 826, 327 ਨਵੀਆਂ ਕਿਸਮਾਂ ਨੇ, ਥੋੜ੍ਹੇ ਰਕਬੇ ਦੇ ਵਿੱਚ ਨੇਗੇ, ਪਰ ਪਿਛਲੇ 2-3 ਸਾਲਾਂ ਦੇ ਫੀਡਬੈਕ ਤੋਂ ਜਿਹੜਾ ਆਪਾਂ ਨੂੰ ਪਤਾ ਲੱਗਦਾ ਗਾ। ਕਿਸਾਨ ਵੀਰੋ, ਮੈਂ ਤਕਰੀਬਨ 3 ਤੋਂ 4 ਕਿਸਮਾਂ ਬੀਜ ਕੇ ਦੇਖੀਆਂ ਨੇਗੀਆਂ। 187 ਵੀ ਬੀਜੀ ਆ, 303 ਵੀ ਬੀਜੀ ਆ, 222 ਵੀ ਬੀਜੀ ਆ, ਬਰਬਟ ਵੀ, 3086 ਬੀਜਦੇ ਰਿਹਾ ਅਤੇ 2967 ਵੀ। ਅਤੇ ਹੁਣ ਕਿਸਾਨ ਵੀਰੋ ਪਤਾ ਗੱਲ ਕੀ ਹੈ, ਜਿਹੜੀਆਂ ਕਿਸਮਾਂ ਹੁਣ ਨਵੀਆਂ ਆ ਰਹੀਆਂ ਨੇਗੀਆਂ, ਇਹਨਾਂ ਨੂੰ ਇਸ ਹਿਸਾਬ ਨਾਲ ਆਪਾਂ ਜਿੱਦਾਂ ਕਹੀਏ ਤਿਆਰ ਕਰਿਆ ਜਾਂਦਾ ਵੀ ਹੀਟ ਵੇਵ ਤੋਂ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਣ, ਵੀ ਜੇ ਕੱਲ੍ਹ ਨੂੰ ਗਰਮੀ ਜ਼ਿਆਦਾ ਪੈਂਦੀ ਤਾਂ ਟੈਂਪਰੇਚਰ ਨੂੰ ਸਹਿਣ ਕਰ ਸਕਣ। ਤਾਂ ਕਿਸਾਨ ਵੀਰੋ ਤੁਸੀਂ ਆਪਾਂ ਆਹ ਆਪਣੀ ਜਿਹੜੀ ਕਣਕ ਹੈ ਇਹ ਦੇਖ ਸਕਦੇ ਹੋ। ਪਹਿਲਾਂ ਕਿਸਾਨ ਵੀਰੋ ਆਪਾਂ ਨੇ ਜਿਹੜੀ ਇਹ 'ਚ 6 ਨਵੰਬਰ ਨੂੰ ਕਣਕ ਬੀਜੀ ਸੀਗੀ, 187 ਅਤੇ 222 ਮਿਕਸ ਕਰਕੇ ਬੀਜੀ ਸੀ, ਪਰ ਮੀਂਹ ਕਾਰਨ ਕਰੰਟ ਹੋ ਗਈ ਅਤੇ ਬਾਅਦ ਦੇ ਵਿੱਚ ਆਪਾਂ ਕਿਸਾਨ ਵੀਰੋ 19 ਨਵੰਬਰ ਨੂੰ ਕਣਕ ਬੀਜੀ ਹੈ, ਇਹ 222 ਕਣਕ ਬੀਜੀ ਹੋਈ ਹੈ। DAP ਇਹਦੇ 'ਚ 3 ਗੱਟੇ, 3.5 ਗੱਟੇ 3 ਕਿੱਲਿਆਂ ਦੇ ਵਿੱਚ ਪਹਿਲਾਂ ਪੈ ਗਏ ਸੀਗੇ ਅਤੇ 2.5 ਗੱਟੇ ਦੁਬਾਰਾ ਪਏ ਨੇ ਜਦੋਂ ਦੁਬਾਰਾ ਬੀਜੀ ਹੈ। ਮੰਨ ਕੇ ਚਲੋ ਤੁਸੀਂ ਇਹ 'ਚ 6 ਗੱਟੇ DAP ਦੇ ਪੈ ਗਏ, ਪਰ ਕਣਕ ਨੇ ਫਟਾਰਾ ਗਰੋਥ ਇੰਨੀ ਕੁ ਵਧੀਆ ਕਰੀ ਹੋਈ ਆ, ਤੁਸੀਂ ਮੰਨ ਕੇ ਹੈਰਾਨ ਰਹਿ ਜਾਓਗੇ ਵੀ ਇੰਨੇ ਕੁ ਟਾਈਮ ਦੀ ਕਣਕ ਇੰਨੀ ਗਰੋਥ ਕਰ ਕਿਵੇਂ ਸਕਦੀ ਆ। ਕਿਉਂਕਿ ਇੱਕ ਤਾਂ DAP ਜਿੱਦਾਂ ਆਪਾਂ ਕਹਿ ਦਈਏ 15-20 ਕਿਲੋ ਕਿੱਲੇ ਮਗਰ ਵੱਧ ਪੈ ਗਿਆ, ਅਤੇ ਉੱਤੋਂ ਦੀ ਖੇਤ ਦੇ ਵਿੱਚ ਜਿੰਨੀ ਵੀ ਪਰਾਲੀ ਸੀ ਸਾਰੀ ਖੇਤ ਦੇ ਵਿੱਚ ਮਿਕਸ ਕਰੀ ਹੋਈ ਸੀ ਆਪਣੀ।
ਤੇ ਕਿਸਾਨ ਵੀਰੋ, ਜਿਹੜੀ ਆਪਾਂ ਗੱਲਬਾਤ ਕਰਦੇ ਹਾਂਗੇ ਫਸਲਾਂ ਦੀ ਗਰੋਥ ਝਾੜ ਬਾਰੇ, ਜਿੱਦਾਂ ਹੁਣ ਮੈਂ ਆਮ ਦੇਖਿਆ ਨਾਰਮਲੀ ਆਪਣੇ ਜਿਹੜੀ 187 222 ਨਾਲ ਮਿਕਸ ਕਰੀ ਹੋਈ ਆ, ਉਹਦਾ ਜਿਹੜੀ ਮੰਨ ਕੇ ਗਰੋਥ ਤੇ ਫਟਾਰਾ ਉਹ ਆਮ ਕਣਕਾਂ ਨਾਲੋਂ ਜ਼ਿਆਦਾ ਲੱਗਿਆ ਮੈਨੂੰ। ਮੈਂ ਤੁਹਾਨੂੰ ਉਹਦੀ ਵੀ ਵੀਡੀਓ ਸ਼ੇਅਰ ਕਰੂੰਗਾ। ਤੇ ਜਿਹੜੀ ਕਿਸਾਨ ਵੀਰੋ ਹੁਣ 327 ਤੇ 826 ਦਾ ਫੀਡਬੈਕ ਮੈਨੂੰ ਵੀਰਾਂ ਦੇ ਮਿਲਿਆ ਗਾ, 826 ਤੇ 327 ਦਾ ਕਿਸਾਨ ਵੀਰੋ ਇੱਕੋ ਜਿਹੀ ਫਟਾਰਾ, ਇੱਕੋ ਜਿਹੀ ਉਹਨਾਂ ਦੀ ਗਰੋਥ ਹੋ ਰਹੀ ਹੈਗੀ, ਪਰ 826 ਹੈ ਜਿਹੜੀ ਉਹਦੀ ਲਹਿਰ ਥੋੜ੍ਹੀ ਜਿਹੀ 327 ਨਾਲੋਂ ਜ਼ਿਆਦਾ, ਜਿੱਦਾਂ ਸੋਹਣੀ ਜ਼ਿਆਦਾ ਕਹਿ ਸਕਦੇ ਆਪਾਂ। ਪਰ ਮੈਂ ਪਰਸਨਲ ਤਜਰਬਾ ਦੱਸਦਾ ਕਿਸਾਨ ਵੀਰੋ, ਮੈਨੂੰ ਸਾਰਿਆਂ ਨਾਲੋਂ ਵਧੀਆ 222 ਕਣਕ ਲੱਗੀ, ਜਿਹੜੀ ਮੈਂ ਆਪ ਪਰਖੀ ਆ ਆਪਣੇ ਖੇਤਾਂ ਦੇ ਵਿੱਚ, ਜਿਹਨੂੰ ਮੈਂ ਆਪ ਤੋਂ ਮੰਨ ਕੇ ਵਰਤ ਕੇ ਤੇ ਪਰਖ ਕੇ 2 ਸਾਲਾਂ ਦੇ ਵਿੱਚ ਫੇਰ ਮੈਂ ਤੁਹਾਨੂੰ ਰਿਜ਼ਲਟ ਦੱਸ ਰਿਹਾ ਗਾ। ਕਿਉਂਕਿ ਮੈਨੂੰ ਇਹ ਹੀਟ ਵੇਵ ਤੋਂ ਵੀ ਸੁਰੱਖਿਅਤ ਲੱਗੀ, ਉਸ ਟਾਈਮ ਵੀ ਇਹਨੇ ਵਧੀਆ ਝਾੜ ਦਿੱਤਾ। ਪਿਛਲੇ ਸਾਲ ਗਿਰੀ ਹੋਣ ਦੇ ਬਾਵਜੂਦ ਵੀ ਇਹ 24.5 25 ਕੁਇੰਟਲ ਨੂੰ ਕ੍ਰਾਸ ਕਰ ਗਈ ਤੀ ਆਰਾਮ ਨਾਲ। ਤੇ ਟਿਲਰਿੰਗ ਇਹਦੀ ਮੈਨੂੰ ਬਹੁਤ ਵਧੀਆ ਲੱਗੀ। ਤੇ ਦੂਜੇ ਨੰਬਰ 'ਤੇ ਮੈਨੂੰ ਆਹ ਗੱਲ ਦੀ ਇਹਦੀ ਖਾਸੀਅਤ ਬਹੁਤ ਲੱਗੀ, ਇੱਕ ਤਾਂ ਨਾ ਨਾੜ ਮੋਟਾ ਤੇ ਤੂੜੀ ਬਹੁਤ ਵਧੀਆ ਬਣਦੀ ਇਹਦੀ, ਤੂੜੀ ਬਹੁਤ ਹੈ ਤੇ ਫਟਾਰਾ ਵੀ ਬਹੁਤ ਜ਼ਿਆਦਾ ਵਧੀਆ ਕਰਦੀ ਹੈ। ਟਿਲਰਿੰਗ ਨਾਰਮਲੀ 6, 7, 8 ਡਾਲ ਨਾਰਮਲੀ ਨੇਗੇ ਬਹੁਤ। ਇਹਦਾ ਆਪਣਾ ਤਕਰੀਬਨ ਬੀਜ ਵੀ ਇਹ ਕਣਕ ਦਾ ਆਪਣਾ 8 ਕਿਲੋ 8.5 ਕਿਲੋ ਸੁਪਰ ਸੀਡਰ ਨਾਲ ਬੀਜ ਪਿਆ ਸੀ ਵੀਰੇ, ਘੱਟ ਬੀਜ ਪਿਆ ਸੀ, ਪਰ ਟਿਲਰਿੰਗ ਬਹੁਤ ਵਧੀਆ ਕਰੀ ਹੈ ਕਣਕ ਨੇ। ਤੇ ਮੈਂ ਵੀਡੀਓ ਇਹ ਤਾਂ ਹੀ ਪਾਈ ਸੀ ਕਿਉਂਕਿ ਕਈ ਕਿਸਾਨ ਵੀਰ ਜਿਹੜੇ ਆਪਾਂ ਨੂੰ ਦੱਸਦੇ ਰਹਿੰਦੇ ਨੇਗੇ ਵੀ ਉਹਨਾਂ ਦੀਆਂ ਜਿਹੜੀਆਂ ਕਣਕਾਂ ਨੇਗੀਆਂ ਇਸ ਵਾਰ ਵਧੀਆ ਨੇ, ਕਿੱਦਾਂ ਕਿੱਦਾਂ। ਤੇ 826 ਬਾਰੇ ਵੀ ਕਈ ਕਿਸਾਨ ਵੀਰਾਂ ਨੇ ਆਪਾਂ ਨੂੰ ਦੱਸਿਆ ਵੀ ਬਹੁਤ ਜ਼ਿਆਦਾ ਵਧੀਆ ਉਹਨਾਂ ਨੂੰ ਇਸ ਵਾਰ ਰਿਜ਼ਲਟ ਲੱਗ ਰਿਹਾ ਉਹਦਾ। ਤੇ ਆਪਾਂ ਵੀਰਾਂ ਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਜਿੱਦਾਂ ਜਿੱਦਾਂ ਅਗਲਾ ਭੇਜਦਾ ਰਹੂ ਆਪਾਂ ਨੂੰ ਫੀਡਬੈਕ। ਪਰ ਸਾਡੇ ਏਰੀਏ ਦੇ ਵਿੱਚ ਜ਼ਿਆਦਾਤਰ ਕਿਸਾਨ ਜਿਹੜੇ ਨੇਗੇ 222 ਤੇ 303 187 ਇਹ ਕਣਕਾਂ ਸਭ ਤੋਂ ਵੱਧ ਬੀਜ ਰਹੀਆਂ ਨੇ ਤੇ ਇਹਨਾਂ ਦਾ ਰਿਜ਼ਲਟ ਵੀ ਸਾਨੂੰ ਬਹੁਤ ਵਧੀਆ ਮਿਲਿਆ। 187 ਦਾ ਰਿਜ਼ਲਟ ਖਾਸ ਕਰਕੇ ਬਹੁਤ ਟੌਪ ਦਾ ਮਿਲਿਆ, ਪਰ ਡਿੱਗਣ ਦੀ ਸਮੱਸਿਆ ਹੈ, ਉਹਦੇ ਕਰਕੇ ਥੋੜ੍ਹੇ ਜਿਹੇ ਕਿਸਾਨ ਵੀਰ ਪਿੱਛੇ ਹਟਦੇ ਨੇ ਇਹਦੇ ਤੋਂ। ਤੇ ਤੁਸੀਂ ਵੀ ਕਿਸਾਨ ਵੀਰੋ, ਜਿਹੜੇ ਵੀ ਵੀਰ ਨੇ ਜਿੱਦਾਂ ਵੀ ਕੋਈ ਵੀਡੀਓ ਹੋਵੇ, ਆਪਣੀ ਵੀਡੀਓ ਬਣਾ ਕੇ ਮੇਰੇ WhatsApp number 'ਤੇ, ਜੋ ਵੀ ਮੇਰਾ ਨੰਬਰ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਉਹਦੇ 'ਤੇ ਤੁਸੀਂ ਸੈਂਡ ਕਰ ਸਕਦੇ ਹੋ। ਆਪਾਂ ਜ਼ਰੂਰ ਸ਼ੇਅਰ ਕਰਾਂਗੇ ਚੈਨਲ ਦੇ ਉੱਪਰ। ਤੇ ਦੱਸਿਓ ਜ਼ਰੂਰ ਵੀ ਕੀ ਕੀ ਤੁਸੀਂ ਯੂਜ਼ ਕੀਤਾ, ਕਿੱਦਾਂ ਕਿੱਦਾਂ ਤੁਸੀਂ ਖਾਦ ਪਾਈ, ਕਿੱਦਾਂ ਕਿੱਦਾਂ ਤੁਸੀਂ ਮੈਨੇਜਮੈਂਟ ਕਰਿਆ, ਸਾਰੀ ਚੀਜ਼ ਜ਼ਰੂਰ ਦੱਸਿਓ। ਮੈਂ ਇਕੱਲੇ ਇਕੱਲੇ ਦੀ ਵੀਡੀਓ ਸ਼ੇਅਰ ਕਰੂੰਗਾ। ਉਮੀਦ ਹੈ ਕਿਸਾਨ ਵੀਰੋ ਤੁਹਾਨੂੰ ਇਹ ਸਾਰੀ ਜਾਣਕਾਰੀ ਵਧੀਆ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।